ਜੇ ਅੱਜ ਕੱਲ੍ਹ ਦੇ ਸਮੇਂ 'ਚ ਕਿਸੇ ਨੂੰ ਕਹਿ ਦਿਓ ਭਾਈ ਅੰਮ੍ਰਿਤ ਛਕ ਲਓ, ਉਹ ਕਹਿੰਦੇ ਜੀ ਅੰਮ੍ਰਿਤ ਛਕਣ ਦੀ ਕੀ ਲੋੜ ਆ, ਮਨ ਸੁੱਚਾ ਹੋਣਾ ਚਾਹੀਦਾ। ਜੇ ਮਨ ਸੁੱਚਾ ਹੋਵੇ ਤੇ ਆਪੇ ਅੰਮ੍ਰਿਤ ਛਕਿਆ ਹੀ ਆ। ਖਾਲਸਾ ਜੀ, ਦਸਵੇਂ ਪਾਤਸ਼ਾਹ ਮਹਾਰਾਜ ਵੱਲ ਧਿਆਨ ਮਾਰੋ ਕਿ ਦਸਵੇਂ ਪਾਤਸ਼ਾਹ ਦਾ ਮਨ ਹੀ ਸੀ ਸੁੱਚਾ, ਜਿਨ੍ਹਾਂ ਨੇ ਆਪ ਪੰਜ ਬਾਣੀਆਂ ਦਾ ਜਾਪ ਕਰਕੇ ਅੰਮ੍ਰਿਤ ਤਿਆਰ ਕੀਤਾ ਤੇ ਪੰਜਾਂ ਸਿੱਖਾਂ ਨੂੰ ਛਕਾਇਆ ਤੇ ਪੰਜਾਂ ਸਿੱਖਾਂ ਨੂੰ ਪੰਜਾਂ ਪਿਆਰਿਆਂ ਦੀ ਪਦਵੀ ਦੇ ਦਿੱਤੀ, ਗੁਰੂ ਦੀ ਪਦਵੀ ਬਖਸ਼ ਦਿੱਤੀ। ਕਿ ਮਹਾਰਾਜ ਦਸਵੇਂ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਤੋਂ ਆਪ ਅੰਮ੍ਰਿਤ ਛਕਿਆ ਕਿ ਮਹਾਰਾਜ ਦਾ ਮਨ ਸੁੱਚਾ ਨਹੀਂ ਸੀ? ਉਹ ਮਹਾਰਾਜ ਨੇ ਮਰਜ਼ਾਦਾ ਚਲਾਈ ਸੀ। ਕਿਉਂ ਅੰਮ੍ਰਿਤ ਦੀ ਦਾਤ ਤਾਂ ਗੁਰੂ ਨਾਨਕ ਸਾਹਿਬ ਤੋਂ ਹੀ ਮਹਾਰਾਜ ਬਖਸ਼ਦੇ ਰਹੇ। ਗੁਰੂ ਨਾਨਕ ਸਾਹਿਬ ਵੀ ਚਰਨਾਂ ਦੀ ਪੋਹਲ ਦਿੰਦੇ ਰਹੇ ਆਪਣੇ ਸਿੱਖਾਂ ਸੇਵਕਾਂ ਨੂੰ, ਸਤਿਨਾਮ ਵਾਹਿਗੁਰੂ ਦਾ ਉਪਦੇਸ਼ ਬਖਸ਼ਦੇ ਰਹੇ। ਦਸਵੇਂ ਪਾਤਸ਼ਾਹ ਹੀ ਨੌਵੇਂ ਪਾਤਸ਼ਾਹ ਤੀਕ ਮਹਾਰਾਜ ਜੀ ਆਪਣੇ ਚਰਨਾਂ ਦੀ ਪੋਹਲ, ਚਰਨਾਂ ਦਾ ਅੰਮ੍ਰਿਤ ਦਿੰਦੇ ਰਹੇ, ਸਤਿਨਾਮ ਵਾਹਿਗੁਰੂ ਦਾ ਉਪਦੇਸ਼ ਬਖਸ਼ਦੇ ਰਹੇ। ਸੋ ਦਸਵੇਂ ਜਾਮੇ 'ਚ ਹੁਕਮ ਆਇਆ ਵਾਹਿਗੁਰੂ ਦਾ ਕਿ ਹੁਣ ਬੜਾ ਜ਼ੁਲਮ ਵੱਧ ਗਿਆ ਵਾ, ਮੁਗਲ ਰਾਜ ਬਹੁਤ ਜ਼ੁਲਮ ਕਰਦੇ ਆ, ਤੇ ਹੁਣ ਜ਼ੁਲਮ ਦੀ ਟੱਕਰ ਲੈਣ ਵਾਸਤੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਛਕਾਓ। ਅਕਾਲ ਪੁਰਖ ਦਾ ਹੁਕਮ ਆਇਆ ਦਸਮ ਪਾਤਸ਼ਾਹ ਨੂੰ। ਅਕਾਲ ਪੁਰਖ ਦੇ ਹੁਕਮ ਅਨੁਸਾਰ ਸਤਿਗੁਰੂ ਜੀ ਨੇ ਉਹ ਖੰਡੇ